ਚਾਰੋਂ ਪਾਸੇ ਸੀਲ ਕਰਤਾ ਤੁਸੀਂ, ਸ਼ਰਮ ਕਰੋ ਯਾਰ। ਐਡਮਿਨਿਸਟ੍ਰੇਸ਼ਨ ਸੁੱਤੀ ਪਈ, ਮੌਜਾਂ ਕਰਦੇ ਅਫਸਰ, ਬਸ ਖੜੇ ਪੈ ਪਬਲਿਕ ਨੂੰ ਪਰੇਸ਼ਾਨ ਕਰਨਾ ਇਹਨਾਂ ਦਾ ਇੱਕੋ ਹੀ ਮੋਟਿਵ ਹੈ।
ਜੀ।
ਤੇ 9 ਵਜੇ ਦਾ ਟਾਈਮ ਹੈ ਹੁਣ, ਉਹ ਖਰਾਬ ਕਰਨ ਵਾਲੀ ਗੱਲ ਹੈ ਨਾ। ਔਰ ਸੈਂਟਰ ਦੇ ਗਵਰਨਮੈਂਟ 'ਚ ਤੁਹਾਨੂੰ ਵੀ ਪਤਾ ਕੋਈ ਛੁੱਟੀ ਨਹੀਂ। ਉਹ ਕਹਿ ਰਿਹਾ ਕਿ ਇਧਰੋਂ ਬਲੌਕ ਹੈ, ਨਹੀਂ ਜਾਣ ਦੇਣਾ। ਈਵਨ ਬਈ ਗੱਡੀ ਵੀ ਨਹੀਂ ਜਾਣ ਦੇਣੀ ਔਰ ਪੈਦਲ ਵੀ ਨਹੀਂ ਜਾਣ ਦੇਣਾ।
ਭਾਈ ਥੱਲੇ ਕਰ ਲਓ। ਹਾਂਜੀ ਆਂਟੀ ਜੀ, ਕੀ ਹੋਇਆ ਕਿ ਇਹ ਕੀ ਪ੍ਰੋਬਲਮ ਆ ਰਹੀ ਹੈ ਜੀ? ਅੱਛਾ, ਤੁਹਾਡਾ ਇਹਨਾਂ ਬੇਟੀ ਦਾ ਐਗਜ਼ਾਮ ਹੈਗਾ ਜੀ?
ਪੇਪਰ ਐਗਜ਼ਾਮ ਦਾ ਕੁੜੀ ਦਾ। ਪਤਾ ਨਹੀਂ ਕਿੱਧਰੋਂ ਨਿਕਲਣਾ ਹੈਗਾ। उधर से तो कोई रास्ता ही नहीं पड़ता स्कूल का। इनोसेंट हार्ट का है, ਬਟ ਹਰਾਸਮੈਂਟ ਹੈ ਨਾ ਜਗ੍ਹਾ ਜਗ੍ਹਾ ਤੇ ਇਹਨਾਂ ਦੀ।
शमशान घाट से ना सीधा ही हो जाओ,
ਸ਼ਮਸ਼ਾਨ ਘਾਟ ਤੋਂ।
ਕਾਰ ਭਾਈ, ਕਿੱਥੇ ਜਾਣਾ ਤੁਸੀਂ?
ਕੰਮ ਤੇ ਜਾਣਾ, ਕਿੱਥੇ ਜਾਣਾ ਮੇਰੀ ਜ਼ਿੰਦਗੀ ਚ ਵੀਡੀਓ ਬਣੀ ਨਾ ਬਣਾਈ।
ਹਾਂ। ਨਹੀਂ, ਪਰੇਸ਼ਾਨੀ ਆ ਰਹੀ ਕੰਮ ਤੇ ਜਾਣ ਨੂੰ ਵੀ ਭਾਈ?
ਭਾਜੀ ਆਈ ਰਹੀ ਹੈ ਯਾਰ, ਹੁਣ ਤੁਹਾਡੇ ਸਾਹਮਣੇ ਕੰਮ ਤੇ ਜਿਹਨੂੰ ਰਾਹ ਹੀ ਨਹੀਂ ਪਤਾ ਕਿੱਧਰ ਜਾਏਗਾ।
ਬੇਨਤੀ ਐ ਨੂੰ ਮੋੜ ਦਿਓ, ਰਸਤੇ ਨਿਕਲ ਜਾਣਾ ਥੋੜਾ ਐ ਦੀ ਇੱਧਰ ਮੋੜ ਦਿਓ ਭਾਜੀ। ਆ ਜਾਓ, ਆ ਜਾਓ ਭਾਜੀ, ਆ ਜਾਓ, ਐ ਵਾਹ ਜੀ।
ਸਰਕਾਰੀ ਮੁਲਾਜ਼ਮ ਹੋ ਤੇ ਕਿੱਦਾਂ ਦੇਖ ਰਹੇ ਹੋ ਕਿ ਤੁਹਾਨੂੰ ਵੀ, ਤੁਸੀਂ ਵੀ ਆਪਣੀ ਡਿਊਟੀ ਤੇ ਜਾਣਾ ਵਾ, ਤੁਹਾਨੂੰ ਵੀ ਜਾਣ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ?
ਨਹੀਂ, ਦੇਖੋ, ਪਰੇਸ਼ਾਨੀ ਤਾਂ ਕੀ ਹੈਗੀ ਹੈ, ਪਰ ਜਿਹੜਾ ਵੀ ਕਰ ਰਹੇ, ਚਲੋ ਠੀਕ ਹੈ। ਜੋ ਵੀ ਹੋਏਗਾ ਠੀਕ ਹੈ।
ਨਹੀਂ, ਹੁਣ ਡਿਊਟੀ ਤੇ ਤੁਸੀਂ ਕਿੱਦਾਂ ਜਾਓਗੇ? ਉਹ ਤਾਂ ਜਾਣ ਨਹੀਂ ਦੇ ਰਹੇ ਅੰਦਰ।
ਨਹੀਂ, ਉਹ ਪੈਦਲ ਚੱਲ ਜਾਵਾਂਗੇ।
ਪੈਦਲ ਵੀ ਮਨਾ ਵਾ ਜੀ।
ਨਹੀਂ, ਇਹ ਮਨਾ ਕਰ ਰਹੇ ਇੰਸਪੈਕਟਰ ਸਾਹਿਬ। ਪੈਦਲ ਜਾਣ ਦੇ ਰਹੇ ਆ।
ਨਹੀਂ, ਉਹ ਮਨਾ ਕਰ ਰਹੇ ਕਿ ਅੰਦਰ ਜਾਣਾ, ਪੈਦਲ ਨਹੀਂ ਜਾਣਾ।
ਜਾਵਾਂਗੇ, ਤੁਹਾਡੇ ਸਾਹਮਣੇ ਜਾਵਾਂਗੇ।
ਠੀਕ।
ਅੱਜ ਕਿੰਨੇ ਬੱਚੇ ਖਰਾਬ ਹੋ ਰਹੇ ਸਕੂਲਾਂ ਦੇ, ਉਹਦਾ ਤਰੀਕਾ ਥੋੜਾ ਕੋਈ ਹੋਇਆ। ਅੱਜ ਐਤਵਾਰ ਇਹ ਕੰਮ ਕਰ ਲੈਂਦੇ, ਹੁਣ ਅੱਜ ਬੱਚੇ ਬੱਚੇ ਛੱਡ ਕੇ ਉਹ ਵੀ ਖਰਾਬ ਹੋ ਰਹੇ ਲੋਕੀ ਜਿੰਨੇ ਲੰਘਣ ਵਾਲੇ ਸਾਰੇ ਪਰੇਸ਼ਾਨ ਕੀਤੇ ਤੁਸੀਂ, ਤਰੀਕਾ ਕੋਈ।
BSNL ਦੀ ਬਿਲਡਿੰਗ 'ਚ ਸਾਡਾ ਆਫਿਸ ਹੈ ਤੇ ਉੱਥੇ ਮੈਂ ਜਾਣਾ ਹੈਗਾ।
ਆਈਡੀ ਥੱਲੇ ਕਰੋ ਭਾਈ। ਹਾਂਜੀ।
ਤੇ ਬਹੁਤ ਮੁਸ਼ਕਿਲ ਹੈ। ਮੈਂ EMPLOYEE ਹਾਂ, ਉਹਨਾਂ ਨੂੰ ਮੈਂ ਕਹਿ ਰਹੀ ਹਾਂ ਮੇਰਾ ID card ਹੈ ਤੇ 9 ਵਜੇ ਦਾ ਟਾਈਮ ਹੈ ਹੁਣ, ਖਰਾਬ ਕਰਨ ਵਾਲੀ ਗੱਲ ਹੈ ਨਾ। ਔਰ ਸੈਂਟਰ ਦੇ ਗਵਰਨਮੈਂਟ 'ਚ ਤੁਹਾਨੂੰ ਵੀ ਪਤਾ ਕੋਈ ਛੁੱਟੀ ਨਹੀਂ ਹੈਗੀ।
ਜੀ ਜੀ ਜੀ
ਤੇ ਨਹੀਂ, ਉਹ ਕਹਿ ਰਹੇ ਕਿ ਇੱਧਰੋਂ ਬਲੌਕ ਹੈ, ਨਹੀਂ ਜਾਣ ਦੇਣਾ।
ਹੁਣ ਕੀ ਕਹਿ ਰਹੇ ਆ?
ਈਵਨ ਬਈ ਗੱਡੀ ਵੀ ਨਹੀਂ ਜਾਣ ਦੇਣੀ ਔਰ ਪੈਦਲ ਵੀ ਨਹੀਂ ਜਾਣ ਦੇਣਾ।
ਭਾਈ ਥੱਲੇ ਕਰ ਲਓ ਥੋੜੀ। ਅੱਛਾ ਜੀ, ਪੈਦਲ ਵੀ ਨਹੀਂ ਜਾਣ ਦੇਣਾ?
ਨਹੀਂ ਕਹਿ ਰਹੇ ਪੈਦਲ ਨਹੀਂ।
ਕਿਉਂ ਨਹੀਂ ਜਾਣ ਦੇਣਾ ਜੀ ਪੈਦਲ?
ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਏਗਾ ਨਾ ਜਾਂ ਸਾਡੇ।
ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ? ਉਹਨਾਂ ਨੂੰ ਪੁੱਛਿਆ ਨਹੀਂ?
ਪੁੱਛਿਆ ਹੈਗਾ, ਕਹਿ ਰਹੇ ਨਹੀਂ ਜਾਣ ਦੇਣਾ, 1 ਘੰਟਾ ਰੁਕ ਜਾਓ, ਮਲਬੇ ਦਾ ਕੰਮ ਚੱਲ ਰਿਹਾ, ਮਲਬਾ ਸਾਫ਼ ਕਰ ਰਹੇ ਆ।
ਅੱਛਾ, ਮਤਲਬ ਕਿ ਤੁਸੀਂ ਤੇ ਆਪਣੀ ਡਿਊਟੀ ਤੇ ਜਾ ਰਹੇ ਹੋ? ਤੁਹਾਨੂੰ ਡਿਊਟੀ
ਅਸੀਂ ਤੇ ਡਿਊਟੀ ਤੇ ਜਾ ਰਹੇ ਹਾਂ। ID card ਦੇਖੋ ਮੇਰਾ, ਸੈਂਟਰ ਗਵਰਨਮੈਂਟ EMPLOYEE ਹਾਂ ਜੀ ਮੈਂ, ਸੀਨੀਅਰ ਸਟੈਟਿਸਟੀਕਲ ਆਫੀਸਰ।
ਜੀ ਜੀ।
ਤੇ ਉਹ ਬੜੀ ਮੁਸ਼ਕਿਲ ਹੈ ਨਾ, ਤਾਂ ਹੁਣ ਕੀ ਕਰੀਏ?
ਇਹੋ ਕਾਰਗੁਜ਼ਾਰੀ ਸੰਡੇ ਨੂੰ ਵੀ ਹੋ ਸਕਦੀ ਸੀਗੀ, ਜਿਹੜੀ ਅੱਜ ਤੁਹਾਨੂੰ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ।
ਨਹੀਂ, ਪ੍ਰਸ਼ਾਸਨ ਨੂੰ ਜਾਂ ਤੇ ਬਈ ਜੇ EMPLOYEE ਦੱਸ ਰਿਹਾ ਕਿ ਜੈਨੂਇਨ, ਉਹਨਾਂ ਨੂੰ ਤੇ ਜਾਣ ਦਿਓ। ਬਾਕੀ ਅਸੀਂ ਇਹ ਨਹੀਂ ਕਹਿ ਸਕਦੇ, ਪੁਲਿਸ ਪ੍ਰਸ਼ਾਸਨ ਨੇ ਵੀ ਆਪਣੀ ਡਿਊਟੀ ਕਰਨੀ ਹੈ, ਬਟ ਸਾਨੂੰ ਵੀ ਤੇ ਆਪਣੀ ਡਿਊਟੀ ਕਰਨੀ ਹੈ ਨਾ।
ਬੱਚੇ ਵੀ ਕਾਫੀ ਪਰੇਸ਼ਾਨ ਹੋ ਰਹੇ ਆ, ਜਿਹੜੇ ਪੇਪਰ ਆ ਬੱਚਿਆਂ ਦੇ, ਉਹ ਪੇਰੈਂਟਸ ਵੀ।
ਹਾਂ, ਬੱਚੇ ਮਾਪੇ ਡਰ ਰਹੇ ਆ ਨਾ ਕਿਉਂਕਿ ਫਾਈਨਲ ਪੇਪਰਸ ਚੱਲ ਰਹੇ ਹੈ।
ਜੀ।
ਤੇ ਉਹ ਬੱਚੇ ਮਾਪੇ ਡਰਨਗੇ ਨੈਚੁਰਲੀ, ਕੁਛ ਐਦਾਂ ਦੀ ਕੋਈ ਕਾਰਨ ਨਾ ਹੋ ਜਾਏ। ਅੱਗੇ ਹੀ ਤੁਹਾਨੂੰ ਦੇਖਿਆ ਤੁਸੀਂ ਜਲੰਧਰ 'ਚ ਕਿੰਨੇ ਕਾਂਡ ਹੋ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਤੇ ਕੋਈ ਸੇਫ ਹੀ ਨਹੀਂ ਹੈ ਜਾਣਾ, ਤੇ ਬੱਚਿਆਂ ਨੂੰ ਇਕੱਲੇ ਭੇਜਣਾ ਮਤਲਬ ਬਹੁਤ ਜ਼ਿਆਦਾ ਦਿੱਕਤ ਵਾਲੀ ਗੱਲ ਹੈ।
ਜੀ। ਠੀਕ।
ਮੇਰਾ ਵੀਰ ਲਤੀਫਪੁਰੇ ਦਾ ਖਬਰ ਅੱਜ ਦਾ ਥੋੜਾ 2 ਸਾਲ ਹੋ ਗਏ। ਜੇ ਤੁਸੀਂ ਕਰਨਾ ਸੀ ਐਕਸ਼ਨ ਉਦੋਂ ਲਓ, ਅੱਜ ਤੁਹਾਨੂੰ ਸੁੱਤੇ ਪਿਆਂ ਨੂੰ ਕਿੱਥੋਂ ਜਾਗ ਹੋ?
ਮਾਈਕ ਥੱਲੇ ਰੱਖਿਓ।
ਕਿਉਂਕਿ ਅੱਜ ਤਰੀਕ ਹੈ, ਅੱਜ ਲੋਕੀ ਕਿੰਨੇ ਫਿਰ ਸਾਰੀਆਂ ਬੱਸਾਂ ਸਾਰੇ ਸਕੂਲ ਦੇ ਉੱਤੇ ਜਾ ਕੇ ਦੇਖੋ ਤੁਸੀਂ, ਅਗਲੇ ਪਾਸੇ ਚਾਰੋਂ ਪਾਸੇ ਸੀਲ ਕਰਤਾ ਤੁਸੀਂ। ਸ਼ਰਮ ਕਰੋ ਯਾਰ, ਐਡਮਿਨਿਸਟ੍ਰੇਸ਼ਨ ਸੁੱਤੀ ਪਈ, ਮੌਜਾਂ ਕਰਦੇ ਅਫਸਰ, ਬਸ ਖੜੇ ਬੈਰ ਪਬਲਿਕ ਨੂੰ ਪਰੇਸ਼ਾਨ ਕਰਨਾ ਇਹਨਾਂ ਦਾ ਇੱਕੋ ਹੀ ਮੋਟਿਵ ਹੈ, ਇੱਕੋ ਹੀ ਮੋਟਿਵ ਹੈ, ਹੋਰ ਕੱਖ ਨਹੀਂ ਇਹਨਾਂ ਦਾ।
ਜਿਹੜੇ ਲੋਕ
ਨਹੀਂ ਬੇਦ ਸਾਹਿਬ, ਇਹ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਹਿਸਾਬ ਨਾਲ ਸਹੀ ਹੈ?
ਭਾਜੀ ਇਹ ਸਹੀ ਕਿੱਥੋਂ ਦੀ ਹੋ ਗਈ? ਜਾਂ ਤਾਂ ਪਹਿਲਾਂ ਉਹਨਾਂ ਨਾਲ ਮੀਟਿੰਗ ਕਰੋ ਤੇ ਉਹ ਰਸਤਾ ਆਪ ਹੀ ਹਟ ਛੱਡ ਦਿੰਦੇ।
ਨਹੀਂ, ਪ੍ਰਸ਼ਾਸਨ ਕਹਿੰਦਾ ਸੀ ਕਈ ਵਾਰ ਮੀਟਿੰਗ ਕਰ ਚੁੱਕੇ ਆ, ਪਰ ਉਹ ਨਹੀਂ ਰਸਤਾ ਛੱਡਦੇ।
ਕਈ ਵਾਰੀ ਕੀਤੀ ਤਾਂ ਫਿਰ ਹੱਲ ਕਿਉਂ ਨਹੀਂ ਨਿਕਲਿਆ? ਜੇ ਕੀਤੀ ਤਾਂ ਉਹਨਾਂ ਨੂੰ ਪ੍ਰੋਪਰ ਜਗ੍ਹਾ ਦੇ ਦਿਓ। 40 40 50 70 70 ਸਾਲਾਂ ਦੇ ਮਕਾਨ ਬਣਾਏ, ਤਿੰਨ ਤਿੰਨ ਮੰਜ਼ਿਲਾ ਮਕਾਨ ਬਣਾਏ ਉਹਨਾਂ ਨੇ। ਅੱਜ ਤੁਹਾਨੂੰ ਯਾਦ ਆਈ ਜਦੋਂ ਉਹਨਾਂ ਨੇ ਸਾਰਾ ਕੁਝ ਆਪਣੀ ਜ਼ਿੰਦਗੀ ਦਾ ਇਨਵੈਸਟ ਕਰਤਾ ਉੱਤੇ। ਅੱਜ ਢਾਹ ਕੇ ਉਹਨਾਂ ਨੂੰ ਜਦੋਂ ਮਰਜ਼ੀ ਪਬਲਿਕ ਤੇ ਜਦੋਂ ਮਰਜ਼ੀ ਧੱਕਾ ਕਰ ਲਓ, ਇਹ ਤਾਂ ਤੁਹਾਡੇ ਹੱਥ 'ਚ ਹੈ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਜੋ ਡਾਂਗ ਲੈ ਕੇ ਜਿਹਨੂੰ ਮਰਜ਼ੀ ਭਜਾ ਲਓ, ਉਹ ਤਾਂ ਤੁਸੀਂ ਜਿਹਨੂੰ ਮਰਜ਼ੀ ਹਮਲਾ ਕਰ ਦਿਓ, ਬਸ ਜਿਹਨੂੰ ਮਰਜ਼ੀ ਦਬਾ ਲਓ। ਆਹੀ ਤੁਹਾਡੀ ਨੀਤੀ ਆ ਆਮ ਆਦਮੀ ਪਾਰਟੀ ਦੀ।
ਨਹੀਂ, ਸਰਕਾਰ ਦੀ ਕਿੱਦਾਂ ਦੀ ਕਾਰਵਾਈ ਦੇਖਦੇ ਹੋ ਇਹ ਚੀਜ਼ ਨੂੰ?
ਇੰਨੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਢਾਇਆ ਕਦੀ? ਉਹਨਾਂ ਨੇ ਕਦੀ ਇੱਦਾਂ ਦੀ ਦਮਨ ਨੀਤੀ, ਦਮਨਕਾਰੀ ਨੀਤੀ ਅਪਣਾਈ?
ਜੀ।
ਸਿਰਫ ਇਹਨਾਂ ਨੂੰ ਯਾਦ ਆਈ। ਹੁਣ ਮੰਦਿਰ ਜਾਣ ਤੋਂ ਵੀ ਰੋਕਦੇ ਪਏ।
ਅੱਛਾ ਜੀ।
ਗੁਰਦੁਆਰੇ ਦਾ ਸਾਰਾ ਰਸਤਾ ਇਹੀ ਹੈ। ਗੁਰਦੁਆਰਾ ਸਾਹਿਬ ਕਿੰਨੀ ਦੁਨੀਆ ਇੱਥੇ ਆਉਂਦੀ, ਦੋ ਮੰਦਿਰ ਹੈ ਸੱਜੇ ਖੱਬੇ, ਇੱਕ ਵੀ ਕਿਸੇ ਨੂੰ ਜਾਣ ਦੇ ਰਹੇ ਨਾ।
ਹਾਂ।
ਹੁਣ ਤੁਸੀਂ ਦੇਖੋ ਮੇਰੇ ਵਰਗੇ ਨੂੰ ਉੱਤੋਂ ਮੰਦਿਰ ਜਲ ਚੜਾਉਣਾ, ਉੱਤੋਂ ਦੀ ਘੁੰਮ ਕੇ ਆਓ, ਉੱਧਰੋਂ ਦੀ ਉਹਨਾਂ ਨੇ ਰੋਕਿਆ ਪਿਆ ਵਾ। ਮਤਲਬ ਕੋਈ ਰਸਤਾ ਛੱਡਿਆ ਹੀ ਨਹੀਂ। ਸ਼ਰਮ ਕਰੋ ਦੇ ਲੋਕ ਮਜ਼ਦੂਰ ਤੇ ਉੱਧਰ ਦੇਖੋ ਦਿਹਾੜੀਦਾਰ ਕਿੱਦਾਂ ਆ ਰਹੇ, ਕਿੰਨਾ ਘੁੰਮ ਕੇ ਆ ਰਹੇ।
ਮੌਜਾਂ ਲੱਗੀਆਂ।
ਸਕੂਲ ਦੇ ਬੱਚਿਆਂ ਨੂੰ ਵੀ
ਐਵੇਂ ਮੁਲਾਜ਼ਮ ਇੱਥੇ ਆਰੇ ਲਾਏ, ਉਹ ਤਾਂ ਅੱਤਵਾਦੀ ਫੜਨ ਨੂੰ, ਗੈਂਗਸਟਰ ਫੜਨ ਨੂੰ ਪੁਲਿਸ ਹੈ ਨਹੀਂ ਥਾਣਿਆਂ 'ਚ, ਤੇ ਅੱਜ ਸਾਰੇ ਬੰਨ ਕੇ ਇੱਥੇ ਰੱਖੇ। ਇਹੀ ਕੰਮ ਐਤਵਾਰ ਨਹੀਂ ਹੋ ਸਕਦਾ ਸੀਗਾ? 2 ਦਿਨ ਪਹਿਲਾਂ ਕਰ ਲੈਂਦੇ। ਉਦੋਂ ਲੋਕੀ ਛੁੱਟੀ ਸੀ ਸਕੂਲਾਂ 'ਚ, ਪਬਲਿਕ ਨੂੰ ਛੁੱਟੀ, ਡਿਊਟੀ ਤੇ ਜਾਣ ਵਾਲੀ ਬੰਦੇ ਭਟਕਦੇ ਪਏ ਆ।
ਤੇ ਸਕੂਲ ਦੇ ਵਿੱਚ ਵੀ ਜਿਹੜੇ ਬੱਚੇ ਜਾ ਰਹੇ, ਉਹਨਾਂ ਨੂੰ ਵੀ ਦਿੱਕਤ, ਕਾਫੀ ਪਰੇਸ਼ਾਨੀ ਆ ਰਹੀ ਹੈ।
ਦੇਖੋ ਮਾੜਾ ਜਿਹਾ ਉੱਥੇ ਅੱਗੇ ਜਾਣਾ, ਇਨੋਸੈਂਟ ਹਾਰਟ ਤੇ ਉਹ ਡਿਪ ਸਕੂਲ ਦੇ ਬੱਚੇ ਤੇ ਮੈਨ ਮੈਨ ਮੇਵਰਡ ਦੇ ਬੱਚੇ ਸਾਰੇ ਉੱਥੇ ਬੱਸਾਂ ਆਉਣ ਪਿੱਛੇ ਕਿੱਥੋਂ ਘਰੋਂ ਘਰੋਂ ਤੁਸੀਂ ਪਿਕ ਕਰ ਲਓਗੇ?
ਆ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ ਜੀ?
ਬਿਲਕੁਲ ਬੇਕਾਰ, ਬਿਲਕੁਲ ਧੱਕੇ ਵਾਲੀ, ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ। ਤੁਸੀਂ ਜਿਹੜਾ ਚਾਰ ਬੰਦੇ ਉਹਨਾਂ ਨਾਲ ਬਹਿ ਕੇ ਮੀਟਿੰਗ ਕਰ ਲਓ। 2 ਸਾਲਾਂ ਦੀਆਂ ਮੀਟਿੰਗਾਂ ਕੱਖ ਨਹੀਂ ਕਰਦੇ।
2022 ਦੇ ਵਿੱਚ ਵੀ
ਅਫਸਰਾਂ ਦਾ ਹੀ ਸਾਰਾ ਕਸੂਰ ਹੈ, ਡੀਸੀ ਦਾ ਜਲੰਧਰ ਦਾ, ਜਿਹੜਾ ਕੱਖ ਨਹੀਂ ਕਰ ਸਕਿਆ।